ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ। ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ। ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ, ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਤਾਂ ਦੇਰ ਰਾਤ ਡਾਕਟਰ ਮਨਮੋਹਨ ਸਿੰਘ ਜੀ ਦਾ ਦੇਹਾਂਤ ਹੋ ਜਾਂਦਾ ਹੈ, ਤਾਂ ਏਮਸ ਹਸਪੀਟਲ ਦੇ ਵਿੱਚ ਆਖਰੀ ਸਾਹ ਲਿੱਤੇ ਜਾਂਦੇ ਨੇ। ਤਾਂ ਦੱਸ ਦਈਏ ਕਿ ਡਾਕਟਰ ਮਨਮੋਹਨ ਸਿੰਘ ਜੀ ਦਾ ਬੜੇ ਲੰਬੇ ਸਮੇਂ ਤੋਂ ਤਾਲੁਕ, ਕਹਿ ਸਕਦੇ ਹਾਂ ਸ਼ੁਰੂਆਤੀ ਦਿਨਾਂ ਦੇ ਵਿੱਚ ਗੁਰੂ ਨਗਰੀ ਤੋਂ ਰਿਹਾ। ਤਾਂ ਅਸੀਂ ਇਸ ਵਕਤ ਮੌਜੂਦ ਹੈਗੇ ਹਾਂ ਜਿਸ ਕਾਲਜ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਜੀ ਨੇ ਆਪਣੀ ਜੋ ਪੜ੍ਹਾਈ ਕੀਤੀ ਆ, ਵਿੱਦਿਆ ਹਾਸਲ ਕੀਤੀ ਆ। ਸਾਡੇ ਨਾਲ ਉਸ ਵੇਲੇ ਦੇ ਜੋ ਇੱਥੇ ਡਾਕਟਰ ਜੋ ਕਹਿ ਸਕਦੇ ਹਾਂ ਅਰੁਣ ਮਹਿਰਾ ਜੀ ਇੱਥੇ ਮੌਜੂਦ ਨੇ ਸਾਡੇ ਨਾਲ। ਤਾਂ ਕਿਵੇਂ ਵੇਖਦੇ ਹੋ ਜੀ, ਕਿਉਂਕਿ ਦੇਰ ਰਾਤ ਜਿਸ ਤਰ੍ਹਾਂ ਦੇ ਨਾਲ ਦੇਹਾਂਤ ਹੋ ਜਾਂਦਾ ਹੈ, ਬੜਾ ਲੰਬਾ ਸਮਾਂ ਪ੍ਰਧਾਨ ਮੰਤਰੀ ਵਜੋਂ ਸੇਵਾ ਨਿਭਾਈ ਹੈ, ਤਾਂ ਇਹ ਉਹਨਾਂ ਦੇ ਕਿਰਦਾਰ ਨੂੰ ਕਿਵੇਂ ਵੇਖਦੇ ਹੋ, ਕਿਉਂਕਿ ਇਸੇ ਕਾਲਜ ਤੋਂ ਉਹਨਾਂ ਨੇ ਵਿੱਦਿਆ ਹਾਸਲ ਕੀਤੀ?
ਸਾਡਾ ਕਾਲਜ ਬੜਾ ਪ੍ਰਾਊਡ ਫੀਲ ਕਰਦਾ ਕਿ ਉਹਨਾਂ ਨੇ ਡਾਕਟਰ ਮਨਮੋਹਨ ਸਿੰਘ ਜੀ ਵਰਗੇ ਉੱਘੇ ਜਿਹੜੇ ਹੈਗੇ ਆ ਲੀਡਰ ਔਰ ਉੱਘੇ ਆਪਣਾ ਕੀ ਨਾਮ ਅਰਥ ਸ਼ਾਸਤਰੀ ਸਾਡੇ ਹਿੰਦੁਸਤਾਨ ਨੂੰ ਦਿੱਤੇ ਸੇਵਾ ਕਰਨ ਵਾਸਤੇ। ਹਿੰਦੂ ਕਾਲਜ 'ਚ ਉਹ 1951 ਤੋਂ ਲੈ ਕੇ 1953 ਤੱਕ ਸਾਡੇ ਸਟੂਡੈਂਟ ਰਹੇ ਔਰ ਉਹ ਹਮੇਸ਼ਾ ਹੀ ਬੜੇ ਮੇਧਾਵੀ ਜਿਹੜੇ ਹੈ ਸਟੂਡੈਂਟ ਸਨ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹ ਐਡੀ ਵੱਡੀ ਉੱਚੀ ਪਦਵੀ ਪਹੁੰਚਣ ਤੋਂ ਬਾਅਦ ਵੀ ਬਹੁਤ ਹੀ ਇੱਕ ਹਿਊਮੇਨ ਔਰ ਆਪਣੇ ਕਾਲਜ ਨੂੰ ਅੱਛੀ ਚੰਗੀ ਤਰ੍ਹਾਂ ਯਾਦ ਕਰਦੇ ਸੀ। ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਜਦੋਂ ਉਹ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਉਹ amritsar ਆਏ ਤੇ ਮੈਂ ਉਸ ਵੇਲੇ ਦੇ ਪ੍ਰਿੰਸੀਪਲ ਵੀਪੀ ਲੂੰਬਾ ਦੇ ਨਾਲ ਉਹਨਾਂ ਨੂੰ ਮਿਲਣ ਗਿਆ ਤੇ ਉਹਨਾਂ ਦੇ ਸ਼ਬਦ ਜਿਹੜੇ ਸੀ ਉਹ ਕੀ ਸੀ ਕਿ ਦੇਖੋ, ਜਿਹੜੇ ਕਾਲਜ ਦੇ ਬੈਂਚਾਂ ਤੇ ਮੈਂ ਪੜ੍ਹਿਆ, ਉੱਥੇ ਇਹ ਅੱਜ ਅਧਿਆਪਕ ਮੇਰੇ ਕੋਲ ਆਏ ਹੈ ਤੇ ਮੈਂ ਇਹਨਾਂ ਦਾ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਕਿ ਉਹ ਉਸ ਹਿੰਦੂ ਕਾਲਜ ਦੀ ਸੰਸਥਾ ਦੇ ਨਾਲ ਜੁੜੇ ਹੋਏ ਹੈ। ਇਸ ਪਿੱਛੇ ਜੋ ਉਹਨਾਂ ਨੇ ਆਦਰ ਸਤਿਕਾਰ ਔਰ ਮਾਣ ਐਜ਼ ਏ ਪ੍ਰਧਾਨ ਮੰਤਰੀ ਸਾਨੂੰ ਸਿਰਫ ਇੱਕ ਪ੍ਰੋਫੈਸਰ ਹੁੰਦਿਆਂ ਦਿੱਤਾ amritsar ਦੇ ਸਰਕਟ ਹਾਊਸ ਦੇ ਵਿੱਚ, ਉਹ ਉਹਨਾਂ ਦੀ ਸ਼ਖਸੀਅਤ ਜਿੰਨੇ ਗਰਾਊਂਡ ਤੋਂ ਤੇ ਹਿਊਮਨ ਬੰਦੇ ਸੀਗੇ ਉਹਨੂੰ ਰਿਫਲੈਕਟ ਕਰਦਾ ਹੈ। ਇਸ ਤੋਂ ਬਾਅਦ ਜਿਹੜਾ ਗੱਲ ਹੈ ਕਿ ਮੈਂ ਜਦੋਂ ਹਿੰਦੂ ਕਾਲਜ ਡੀਨ ਐਲੂਮਨਾਈ ਬਣਿਆ ਤੇ ਅਸੀਂ ਇਹ ਪੁਰਾਣੇ ਸਟੂਡੈਂਟ ਦੀ ਐਸੋਸੀਏਸ਼ਨ 'ਚ ਸੋਚਿਆ ਕਿ ਡਾਕਟਰ ਮਨਮੋਹਨ ਸਿੰਘ ਜੀ ਨੂੰ ਸਭ ਤੋਂ ਪਹਿਲੇ ਅਸੀਂ ਆਪਣਾ ਸੱਦਾ ਪੱਤਰ ਦਈਏ। And I wrote the letter to Doctor Manmohan Singh requesting him ਕਿ ਬਈ ਤੁਸੀਂ ਜਿਹੜਾ ਹੈ ਆਪਣਾ ਐਲੂਮਨਾਈ ਐਸੋਸੀਏਸ਼ਨ ਦੇ ਮੈਂਬਰ ਬਣਨਾ ਹੈ। ਔਰ ਅੱਜ ਇਹ ਚਿੱਠੀ ਉਹਨਾਂ ਦੀ ਸਾਡੇ ਸਾਹਮਣੇ ਹੈ, ਜਿਹਦੇ 'ਚ ਉਹ ਇਹ ਕਹਿ ਰਹੇ ਹੈ ਕਿ ਮੈਨੂੰ ਇਹ ਬੜੀ ਖੁਸ਼ੀ ਹੈ ਕਿ ਮੈਨੂੰ ਹਿੰਦੂ ਕਾਲਜ ਐਲੂਮਨਾਈ ਐਸੋਸੀਏਸ਼ਨ ਦਾ ਪਹਿਲਾ ਸਦੱਸਿਆ ਬਣਾਉਣ ਡਿਆ ਹੈ ਔਰ ਮੈਂ ਹਿੰਦੂ ਕਾਲਜ ਦਾ ਬਹੁਤ ਹੀ ਰਿਣੀ ਹਾਂ, ਜਿਨ੍ਹਾਂ ਨੇ ਸਿੱਖਿਆ ਦੇ ਵਿੱਚ ਜੋ ਦੇਣ ਦਿੱਤੀ ਹੈ ਔਰ ਉਹਦੇ ਕਾਰਨ ਮੈਂ ਇੱਥੇ ਪਹੁੰਚਿਆ।
ਔਰ ਉਸ ਤੋਂ ਬਾਅਦ ਵੀ ਉਹ ਸਾਡੇ ਸੰਪਰਕ 'ਚ ਰਹੇ। ਸਮੇਂ-ਸਮੇਂ ਤੇ ਜਦੋਂ ਵੀ ਅਸੀਂ ਉਹਨਾਂ ਨੂੰ ਕੋਈ ਸੱਦਾ ਪੱਤਰ ਦਿੱਤਾ, ਉਹਨਾਂ ਨੇ ਆਪਣੇ ਰੁਝੇਵਿਆਂ ਦੇ ਵਿੱਚ ਸਾਨੂੰ ਯਾਦ ਜ਼ਰੂਰ ਕੀਤਾ ਔਰ ਚਿੱਠੀਆਂ ਵੀ ਲਿਖੀਆਂ ਔਰ ਆਪਣੇ ਹੱਥਾਂ ਦੇ ਨਾਲ ਉਹਨਾਂ ਨੇ ਸਾਨੂੰ ਜਿਹੜਾ ਕਾਰਡ ਜਿਹੜੇ ਆ ਪਾਏ ਆ ਸ਼ੁਭ ਚਿੰਤਕ ਦੇ, ਜਿਹਦੇ ਚੋਂ ਇਹ ਕਾਰਡ ਜਿਹੜਾ ਮੇਰੇ ਕੋਲ ਹੈਗਾ, ਜਿਹਦੇ 'ਚ ਡਾਕਟਰ ਮਨਮੋਹਨ ਸਿੰਘ ਜੀ ਆਪਣੇ ਦਸਤਖਤ ਵੀ ਹੈਗੇ ਆ ਔਰ ਉਹਨਾਂ ਨੇ ਪਰਸਨਲੀ ਮੇਰੇ ਨਾਂ ਦੇ ਉੱਤੇ ਵੀ ਇਹ ਚਿੱਠੀਆਂ ਪਾਈਆਂ ਔਰ ਉਹ ਸਾਡੇ ਵਾਸਤੇ ਇਸ ਵੇਲੇ ਬਹੁਤ ਹੀ ਅਫਸੋਸ ਦੀ ਗੱਲ ਹੈ ਕਿ ਅਸੀਂ ਇਹੋ ਜਿਹਾ ਹੀਰਾ ਜਿਹੜਾ ਹੈਗਾ ਆਪਣੇ ਕਾਲਜ ਦਾ ਬਹੁਮੁੱਲ, ਉਹਨੂੰ ਖੋ ਦਿੱਤਾ। ਪਰ ਫਿਰ ਵੀ ਅਸੀਂ ਸਮਝਦੇ ਹਾਂ ਕਿ ਅੱਜ ਪੂਰੇ ਹਿੰਦੁਸਤਾਨ 'ਚ ਔਰ ਦੁਨੀਆ 'ਚ ਜੋ ਉਹਨਾਂ ਦਾ ਨਾਮ ਹੈ, ਉਹਦੇ 'ਚ ਜੋ ਸਾਡੇ ਕਾਲਜ ਦੀ ਕੰਟਰੀਬਿਊਸ਼ਨ ਹੈ, ਉਹ ਅਲੱਗ ਹੈ। ਔਰ ਅਸੀਂ ਅੱਜ ਸਾਰੇ ਹਿੰਦੂ ਸਭਾ ਪਰਿਵਾਰ ਵੱਲੋਂ ਬੜਾ ਹੀ ਆਪਣਾ ਸ਼ੋਕ ਜਿਹੜਾ ਉਹ ਜਿਹੜਾ ਦੱਸਦੇ ਹਾਂ ਕਿ ਅਸੀਂ ਅੱਜ ਬਹੁਮੁੱਲ ਹੀਰੇ ਨੂੰ ਖੋ ਦਿੱਤਾ ਹੈ।
ਦੇਸ਼ ਦੇ ਵਿੱਚ ਜਿੱਥੇ ਕਿ ਪ੍ਰਧਾਨ ਮੰਤਰੀ ਵਜੋਂ ਸੇਵਾ ਨਿਭਾਈ ਹੈ, ਉੱਥੇ ਹੀ 22ਵੇਂ ਵਿੱਤ ਮੰਤਰੀ ਵਜੋਂ ਵੀ ਉਹਨਾਂ ਨੇ ਸੇਵਾ ਨਿਭਾਈ ਹੋਈ ਹੈ। ਤਾਂ ਇਹੋ ਜਿਹੇ ਕਹਿ ਸਕਦੇ ਹਾਂ ਕਿ ਅਨਮੋਲ ਹੀਰਾ ਹੀ ਕਹਿ ਸਕਦੇ ਹਾਂ, ਕਿਉਂਕਿ ਗੁਰੂ ਨਗਰੀ ਦੇ ਇੱਕ ਗੁਰੂ ਨਗਰੀ ਵਰਗੇ ਸ਼ਹਿਰ ਤੋਂ, ਕਿਉਂਕਿ ਜਿੱਥੇ ਕਿ ਦੇਸ਼ ਵਿਦੇਸ਼ ਤੋਂ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵੀ ਨਤਮਸਤਕ ਹੁੰਦੀਆਂ ਨੇ, ਤਾਂ ਉੱਥੋਂ ਇੱਕ ਪਹਿਲਾ ਸਿੱਖ ਪ੍ਰਾਈਮ ਮਿਨਿਸਟਰ ਵੀ ਬਣਦਾ ਹੈ, ਤਾਂ ਵਿੱਤ ਮੰਤਰੀ ਵਜੋਂ ਵੀ ਸੇਵਾ ਨਿਭਾਉਂਦੇ ਨੇ, ਤਾਂ ਗਵਰਨਰ ਵਜੋਂ ਵੀ ਸੇਵਾ ਨਿਭਾਈ ਹੋਈ ਹੈ। ਤਾਂ ਕਿਵੇਂ ਵੇਖਦੇ ਉਹਨਾਂ ਦੀ ਪਰਸਨੈਲਿਟੀ?
ਉਹਨਾਂ ਦੀ ਪਰਸਨੈਲਿਟੀ ਦਾ ਕੋਈ ਮੁਕਾਬਲਾ ਨਹੀਂ ਹੈ। ਉਹ ਪੋਲੀਟੀਸ਼ੀਅਨ ਨਹੀਂ ਸੀ ਹੈਗੇ, ਉਹ ਇੱਕ ਸਕਾਲਰ ਸਨ, ਅਰਥ ਸ਼ਾਸਤਰੀ ਸਨ ਔਰ ਉੱਥੋਂ ਉਹਨਾਂ ਨੇ ਆਪਣੀ ਮਿਹਨਤ ਦੇ ਨਾਲ ਸਾਰਾ ਆਪਣਾ ਕੀ ਨਾਮ ਹੈ ਹਾਸਲ ਕੀਤਾ। ਕੋਈ ਉਹਨਾਂ ਨੇ ਕਹੀਏ ਕਿ ਪੋਲੀਟੀਕਲ ਪਾਰਟੀ ਦਾ ਰਸਤਾ ਨਹੀਂ ਚੁਣਿਆ, ਕੋਈ ਉਹਨਾਂ ਨੇ ਸ਼ਾਰਟਕਟ ਨਹੀਂ ਚੁਣਿਆ, ਉਹਨਾਂ ਨੇ ਬਿਲਕੁਲ ਗਰਾਊਂਡ ਲੈਵਲ ਤੋਂ ਉੱਪਰ ਉੱਠੇ ਹੈ। ਔਰ ਮੈਨੂੰ ਯਾਦ ਹੈ ਜਦੋਂ ਮੈਂ ਕਾਲਜ ਦੇ ਵਿੱਚ ਉਹਨਾਂ ਦਾ ਜਿਹੜਾ ਸਾਰਾ ਉਹ ਪਿਛਲਾ ਰਿਕਾਰਡ ਦੇ ਉੱਤੇ ਝਾਤੀ ਮਾਰਦਾ ਪਿਆ ਸੀਗਾ, ਉਸ ਵੇਲੇ ਮੈਂ ਦੇਖਿਆ ਕਿ ਜਿਹੜੇ ਵੇਲੇ ਉਹ ਸਟੂਡੈਂਟ ਸੀ, ਉਹਨਾਂ ਦੀ ਪੜ੍ਹਾਈ ਵੀ ਸਪਾਂਸਰ ਕੀਤੀ ਗਈ ਸੀ। ਅਰਥਾਤ he was not from a very rich family, from a family which was short of resources. ਔਰ ਉਹ ਰਿਸੋਰਸਸ ਜਿਹੜੇ ਹੈਗੇ ਆ, ਉਹਨਾਂ ਤੋਂ ਆਪਣਾ ਕਹਿਣਾ ਚੱਲਦਿਆਂ ਹੋਇਆਂ ਉਹ ਹਿੰਦੁਸਤਾਨ ਦੇ ਸਭ ਤੋਂ ਉੱਪਰਲੇ ਪਦ ਤੇ ਪਹੁੰਚੇ। ਰਿਜ਼ਰਵ ਬੈਂਕ ਦੇ ਗਵਰਨਰ ਵੀ ਰਹੇ, ਆਪਣਾ ਫਾਈਨਾਂਸ ਮਿਨਿਸਟਰ ਵੀ ਰਹੇ। ਮੈਂ ਕਹਿੰਦਾ ਬਹੁਤ ਘੱਟ ਇਹੋ ਜਿਹੀਆਂ ਸ਼ਖਸੀਅਤਾਂ ਹੈਗੀਆਂ ਜਿਨ੍ਹਾਂ ਨੇ ਪੌੜੀ ਦਰ ਪੌੜੀ ਚੜ੍ਹ ਕੇ ਸੁਪਰੀਮ ਲੈਵਲ ਦੇ ਉੱਤੇ ਪਹੁੰਚੇ ਔਰ ਉਹ ਸਿਰਫ ਹਿੰਦੁਸਤਾਨ ਦੇ ਲੀਡਰ ਨਹੀਂ ਸੀ, ਪ੍ਰਾਈਮ ਮਿਨਿਸਟਰ ਨਹੀਂ ਸੀ, ਦੁਨੀਆ 'ਚ ਉਹਨਾਂ ਦਾ ਨਾਂ ਸੀ। ਬਹੁਤ ਸਾਰੀਆਂ ਸੰਯੁਕਤ ਰਾਸ਼ਟਰ ਸੰਘ ਦੀਆਂ ਸੰਸਥਾਵਾਂ ਸਨ ਜਿਹੜੀਆਂ ਉਹਨਾਂ ਨੇ ਰਿਪਰੈਜ਼ੈਂਟ ਕੀਤੀਆਂ।
ਹਿੰਦੂ ਸਭਾ ਕਾਲਜ ਵਜੋਂ ਅੱਜ ਕਿੰਨਾ ਕੁ ਮਾਣ, ਇੱਕ ਫਕਰ ਮਹਿਸੂਸ ਹੋ ਰਿਹਾ ਕਿ ਸਾਡੇ ਹੀ ਕਾਲਜ ਤੋਂ, ਗੁਰੂ ਨਗਰੀ ਤੋਂ ਇੱਥੋਂ ਸਿੱਖਿਆ ਪ੍ਰਾਪਤ ਕਰਕੇ ਤਾਂ ਦੇਸ਼ ਭਰ ਦੇ ਵਿੱਚ, ਦੁਨੀਆ ਭਰ 'ਚ ਨਾਂ ਰੋਸ਼ਨ ਕੀਤਾ?
ਦੇਖੋ ਜੀ, as a dean alumni I feel very elated ਕਿ ਹਿੰਦੂ ਕਾਲਜ ਇੱਕ ਵਾਹਿਦ ਇਹੋ ਜਿਹਾ ਕਾਲਜ ਹੈ ਜਿਨੇ ਹਿੰਦੁਸਤਾਨ 'ਚ ਇਹੋ ਜਿਹੇ ਹੀਰੇ ਦਿੱਤੇ ਹੈ ਜਿਹੜੇ ਸ਼ਾਇਦ ਹੀ ਕਿਸੇ ਹੋਰ ਕਾਲਜ ਨੇ ਦਿੱਤੇ ਹੋਣ, ਜਿਸ ਤਰ੍ਹਾਂ ਡਾਕਟਰ ਮਨਮੋਹਨ ਸਿੰਘ ਜੀ ਹਨ, ਜਨਰਲ ਮਾਨੇਕਸ਼ਾ ਹਨ, ਆਪਣਾ ਅਸੀਂ ਦੇਖਦੇ ਹਾਂ ਕਿ ਬਿਸ਼ਨ ਸਿੰਘ ਬੇਦੀ ਹਨ। ਕਹਿਣ ਦਾ ਮਤਲਬ we have a long list ਜਿਹਦੇ 'ਚ ਅਸੀਂ ਇੰਟਰਨੈਸ਼ਨਲ ਰਿਪਿਊਟ ਦੇ ਜਿਹੜੇ ਬੰਦੇ ਆ ਉਹ ਹਿੰਦੂ ਕਾਲਜ ਨੇ ਦਿੱਤੇ ਆ, ਅੱਜ ਵੀ ਦੇ ਰਹੇ ਆ। ਮੇਰਾ ਸਟੂਡੈਂਟ ਕਪਿਲ ਸ਼ਰਮਾ ਰਿਹਾ, ਉਹ ਵੀ ਹਿੰਦੂ ਕਾਲਜ ਦਾ ਸਟੂਡੈਂਟ ਰਿਹਾ। ਤੋ ਹਿੰਦੂ ਕਾਲਜ ਦੀ ਇੱਕ ਲੰਬੀ ਇੱਕ ਲੀਗੇਸੀ ਹੈ ਜਿਹਦੇ ਵਿੱਚ ਇਹਨਾਂ ਨੇ ਆਪਣਾ ਕੀ ਨਾਮ ਹੈ ਦੇਸ਼ ਦੇ ਵਾਸਤੇ ਹਰ ਪੱਖ ਦੇ ਵਿੱਚ, ਚਾਹੇ ਜੁਡੀਸ਼ਰੀ ਹੋਏ, ਚਾਹੇ ਆਰਮੀ ਹੋਏ, ਚਾਹੇ ਆਪਣਾ ਦਿਸ ਐਡਮਿਨਿਸਟ੍ਰੇਸ਼ਨ ਹੋਏ, ਪੋਲਿਟਿਕਸ ਹੋਏ, ਕਲਾਕਾਰ ਹੋਏ, ਹਰ ਪਾਸੇ ਹਿੰਦੂ ਕਾਲਜ ਨੇ ਜਿਹੜੀ ਆ ਕੰਟਰੀਬਿਊਸ਼ਨ ਦਿੱਤੀ ਹੈ ਔਰ ਉਹਦੇ ਸਭ ਤੋਂ ਉੱਪਰ ਡਾਕਟਰ ਮਨਮੋਹਨ ਸਿੰਘ ਜੀ ਹੈਗੇ ਆ। ਅਸੀਂ ਉਹਨਾਂ ਦੇ ਬਹੁਤ ਹੀ ਆਪਣਾ ਕੀ ਨਾਮ ਹੈ ਕਹੀਏ ਕਿ ਸ਼ਖਸੀਅਤ ਨੂੰ ਯਾਦ ਕਰਕੇ ਹਿੰਦੂ ਕਾਲਜ ਨੂੰ ਇੱਕ ਸਿਰ ਜਿਹੜਾ ਉੱਚਾ ਕੀਤਾ ਉਹਨੂੰ ਧਿਆਨ ਚ ਰੱਖਦੇ ਹਾਂ।
ਉਹਨਾਂ ਦੇ ਕਾਰਜਕਾਲ ਨੂੰ ਕਿਵੇਂ ਵੇਖਦੇ ਹੋ, ਜੋ ਪ੍ਰਧਾਨ ਮੰਤਰੀ ਸੀਗੇ ਜਾਂ ਵਿੱਤ ਮੰਤਰੀ ਵੀ ਰਹੇ ਆ, ਰਿਜ਼ਰਵ ਬੈਂਕ ਦੇ ਜੋ ਗਵਰਨਰ ਵੀ ਰਹੇ?
ਡਾਕਟਰ ਮਨਮੋਹਨ ਸਿੰਘ ਦਾ ਜਿਹੜਾ ਕਾਰਜਕਾਲ ਹੈ, ਅਸੀਂ ਜਦੋਂ ਐਜ਼ ਏ ਪ੍ਰਧਾਨ ਮੰਤਰੀ ਦੇਖਦੇ ਹਾਂ, ਉਹ ਬੜਾ ਹੀ ਹਿੰਦੁਸਤਾਨ ਦੇ ਜਿਹੜੀ ਅਸੀਂ ਕਹਿੰਦੇ ਹਾਂ ਟਰਨਿੰਗ ਪੁਆਇੰਟ ਵਾਸਤੇ ਇੰਪੋਰਟੈਂਟ ਹੈ। ਅਸੀਂ ਮਨਮੋਹਨ ਸਿੰਘ ਜੀ ਦੇ ਕਾਰਜਕਾਲ ਤੋਂ ਪਹਿਲੇ ਦੇਖਦੇ ਹਾਂ ਬਹੁਤ ਜ਼ਿਆਦਾ ਅਸਥਿਰਤਾ ਹੈ। ਪਿਛਲੇ 9 ਸਾਲਾਂ 'ਚ ਚਾਰ ਜਿਹੜੀਆਂ ਹੈਗੀਆਂ ਸਰਕਾਰਾਂ ਬਦਲ ਚੁੱਕੀਆਂ। ਉਸ ਵੇਲੇ ਉਹਨਾਂ ਦੇ ਹੱਥ ਜਦੋਂ ਆਉਂਦਾ ਔਰ ਹਿੰਦੁਸਤਾਨ ਦੀ ਇਕੋਨੋਮੀ ਬੜੀ ਡਾਊਨ ਹੈ, ਉਸ ਵੇਲੇ ਡਾਕਟਰ ਮਨਮੋਹਨ ਸਿੰਘ ਜਿਹੜੇ ਹੈ ਉਹਨਾਂ ਨੇ as a prime minister, as a finance minister, ਅਰਥ ਸ਼ਾਸਤਰੀ ਦੇ ਤੌਰ ਤੇ ਟੋਟਲ ਰੈਵੋਲੂਸ਼ਨਰੀ ਚੇਂਜ ਕੀਤੀ ਔਰ ਹਿੰਦੁਸਤਾਨ ਨੂੰ ਲਿਬਰਲ ਇਕੋਨੋਮੀ ਜਿਹੜੀ ਹੈ ਉਹ ਦਿੱਤੀ।
ਉਹ ਸਾਡੇ ਨਾਲ ਨੇ, ਮੌਜੂਦ ਨੇ। ਇਹ ਕੀ ਲੈਟਰ ਹੈ?
ਉਹ ਜਿਹੜੀ ਲਿਬਰਲ ਇਕੋਨੋਮੀ ਹੈ, ਉਹ ਲਿਬਰਲ ਇਕੋਨੋਮੀ ਜਿਹੜੀ ਹੈਗੀ ਹੈ ਉਹਨੇ ਹੀ ਹਿੰਦੁਸਤਾਨ ਦਾ ਜਿਹੜਾ ਹੈਗਾ ਇੱਕ ਮੁਹਾਰ ਚੇਂਜ ਕਰ ਦਿੱਤੀ ਔਰ ਅਸੀਂ ਦੇਖਦੇ ਹਾਂ ਹਿੰਦੁਸਤਾਨ ਅੱਜ ਦੁਨੀਆ ਦੇ ਵਿੱਚ ਸਭ ਤੋਂ ਉੱਪਰ ਜਾ ਰਹੀ ਹੈ। ਔਰ ਉਹ ਜਿਹੜਾ ਟਰਨਿੰਗ ਪੁਆਇੰਟ ਹੈ ਉਹ ਡਾਕਟਰ ਮਨਮੋਹਨ ਸਿੰਘ ਨੇ ਦਿੱਤਾ ਕਿ ਆਮ ਜਿਹੜਾ ਹਿੰਦੁਸਤਾਨ ਦਾ ਜਿਹੜਾ ਹੈਗਾ, ਹਿੰਦੁਸਤਾਨ ਦਾ ਜਿਹੜਾ